ਚੱਲ ਆ ਜਾ, ਪੈ ਜਾ ਮੇਰੇ ਨਾਲ। ਲਾਈਟ ਕਾਹਤੋਂ ਬੰਦ ਕਰ ਦਿੰਦੇ ਆ ਕੀਤੇ ਰਾਤ ਨੂੰ?
ਬੰਬ ਸਿੱਟ ਦਿੰਦੇ ਆ।
ਬੰਬ ਸਿੱਟ ਜਾਂਦੇ ਆ?
ਹਾਂ।
ਤਾਂ ਬੰਦ ਕਰ ਦਿੰਦੇ ਆ?
ਹਾਂ।
ਅੱਛਾ।
ਸਾਹਮਣੇ ਕਾਕੇ ਸਾਰੇ ਅੱਜ ਆਪਾਂ ਇੱਕ ਰੂਮ 'ਚ ਹੀ ਪਏ ਸੀ, ਦੋ ਜਾਣੇ ਉਹ ਰੂਮ 'ਚ ਪਏ ਸੀ।
ਅੱਛਾ।
ਹਾਂ।
ਤੈਨੂੰ ਵੀ ਹੁਣ ਛੁੱਟੀਆਂ?
ਹਾਂ।
ਤੈਨੂੰ ਕਾਹਤੋਂ ਹੋਈਆਂ?
ਮੈਨੂੰ ਉਹੀ ਹੋ ਗਿਆ ਬੰਬ ਸਿੱਟਣ ਦਾ ਕਾਰਨ।
ਆਪਣੇ ਨਾਲ ਲਾਈਵ ਤੇ ਜੁੜਿਆ ਹੀ ਕੋਈ ਨਹੀਂ ਗਾ।
ਹਾਂ।
ਕੀ ਚੱਕਰ ਹੈ?
आज अगर हम कोई अच्छी फोटो पाएंगे फिर तो जुड़ेंगे पूरे आठ सौ सतहत्तर।
ਹੂੰ।
हाँ, अच्छी वीडियो तो बनाएंगे। ਫਿਰ ਆਪਾਂ ਕੋਈ ਇਹਨਾਂ ਵਾਸਤੇ ਸਰਪ੍ਰਾਈਜ਼ ਦੱਸਾਂਗੇ ਤਾਂ ਫਿਰ ਇਹ ਆਪਣੀ ਵੀਡੀਓ 'ਚ ਵਾਧੂ ਜੁੜ ਜਾਣਗੇ।
ਹੂੰ।
ਹਾਂ, ਤੂੰ ਨਾ ਕੱਲ੍ਹ ਨੂੰ ਦੱਸੇ ਕਿ ਵੀ ਸਾਡੇ ਘਰੇ ਪਾਰਟੀ ਆ ਤੇ ਜਿਹਨੇ ਜਿਹਨੂੰ ਉਹ ਸਾਨੂੰ ਸਰਪ੍ਰਾਈਜ਼ ਦਊਗਾ, ਉਹਨੂੰ ਅਸੀਂ ਬਰਥਡੇ ਪਾਰਟੀ ਦੇਵਾਂਗੇ, ਪੂਰਾ ਘਰ ਹੀ ਦੇ ਦਾਂਗੇ।
ਅੱਛਾ।
ਹਾਂ।
ਪੂਰਾ ਘਰ ਹੀ ਦੇ ਦੇਂਗੇ ਬਰਥਡੇ ਪਾਰਟੀ 'ਚ?
ਹਾਂ।
ਅੱਛਾ।
ਹਾਂ।
ਤੇ ਕਮੈਂਟ ਕਰਕੇ ਦੱਸਣਾ ਨਾ ਆਪਾਂ ਨੂੰ
ਹੂੰ
ਵੀ ਕਿਹਦੇ ਕਿਹਦੇ ਕੀ ਵਿਚਾਰ ਆ, ਵੀ ਇਹ ਕੀ ਮਾਹੌਲ ਚੱਲ ਰਿਹਾ ਤੇ ਕੀ ਹੋ ਰਿਹਾ ਹਨਾ ਗੁਰਕੀਰਤ, ਵੀ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਵੈਸੇ ਮਾੜੀ ਗੱਲ ਆ ਨਾ, ਵੀ ਬਹੁਤ ਨੁਕਸਾਨ ਹੋਣਾ ਇਹਦੇ ਨਾਲ।
ਹੂੰ ਹੂੰ
ਕਿੰਨਾ ਹਨਾ ਵੀ ਲੋਕ ਕਿੰਨੇ ਵਿਚਾਰੇ ਤੰਗ ਹੋ ਰਹੇ ਆ, ਘਰੋਂ ਬਾਹਰ ਨਹੀਂ ਨਿਕਲ ਸਕਦੇ, ਰਾਤ ਨੂੰ ਲਾਈਟ ਨਹੀਂ ਆਉਂਦੀ ਸਾਰੀ ਸਾਰੀ ਰਾਤ, ਤੇ ਮੱਛਰ ਖਾਈ ਜਾਂਦਾ ਹਨਾ।
ਹੂੰ ਹੂੰ ਹੂੰ
ਤੇ ਬਾਕੀ ਵੀ ਆਪੋ ਆਪਣੀ ਰਾਏ ਦੇਣ, ਪੁੱਛ ਸਾਰਿਆਂ ਤੋਂ ਆ ਕੇ ਵੀ ਯੁੱਧ ਬਾਰੇ ਆਪੋ ਆਪਣੀ ਰਾਏ ਦਿਓ ਤੁਸੀਂ।
ਹੂੰ ਹੂੰ
ਚਾਰ ਜਾਣੇ ਵੇਖ ਰਹੇ ਹੁਣ ਆਪਣੇ ਲਾਈਵ ਨੂੰ ਪੁੱਤ, ਚਾਰ ਜਾਣੇ ਜੁੜੇ ਹੋਏ ਆ, ਚੌਦਾਂ ਜਾਣੇ ਜੁੜ ਚੁੱਕੇ ਆ।
ਹੂੰ
ਹਾਂਜੀ, ਤੁਸੀਂ ਕਿੱਥੋਂ ਕਿੱਥੋਂ ਕਮੈਂਟ ਕਰਕੇ ਦੱਸੋ ਤੇ ਤੁਹਾਡੇ ਕੀ ਮਾਹੌਲ ਹੈਗਾ, ਤੇ ਇਹ ਵੀ ਜ਼ਰੂਰ ਦੱਸੋ ਕੀ ਮਾਹੌਲ ਹੈਗਾ ਭਾਰਤ ਪਾਕਿਸਤਾਨ ਦੇ ਯੁੱਧ ਬਾਰੇ, ਜਾਂ ਫਿਰ ਕਿਵੇਂ ਦੀ ਸਿਚੁਏਸ਼ਨ ਹੈਗੀ ਆ। ਵੈਸੇ ਖਬਰਾਂ ਵਾਲੇ ਬਹੁਤ ਜ਼ਿਆਦਾ ਡਰਾਉਂਦੇ ਯਾਰ ਹਨਾ। ਆਪਾਂ ਤਾਂ ਵੀਰੇ ਨਿਊਜ਼ ਚੈਨਲ ਵੇਖਣ ਹੀ ਛੱਡਤੇ ਆ ਸਾਰੇ ਹਨਾ ਗੁਰਕੀਰਤ, ਅਸੀਂ ਤਾਂ ਨਿਊਜ਼ ਚੈਨਲ ਉਹ ਹੀ ਨਹੀਂ ਦੇਖਦੇ ਹੈਗੇ ਹੁਣ, ਕਿਉਂਕਿ ਨਿਊਜ਼ ਚੈਨਲ ਦੇਖ ਕੇ ਤਾਂ ਡਰ ਲੱਗਣ ਲੱਗ ਪੈਂਦਾ ਇੱਕ ਵਾਰੀ ਵੀ ਯਾਰ ਆਹ ਕੀ ਹੋਈ ਜਾਂਦਾ।
ਹੂੰ ਹੂੰ ਹੂੰ
ਤੇ ਪਰ ਅਸਲ 'ਚ ਪਤਾ ਨਹੀਂ ਹੁਣ ਇਵੇਂ ਹੈ ਵੀ ਕਿ ਨਹੀਂ, ਕਿ ਅਫਵਾਹਾਂ ਜ਼ਿਆਦੇ ਨੇ, ਉਹ ਘੱਟ ਰਿਹਾ, ਅਫਵਾਹਾਂ ਜ਼ਿਆਦਾ ਫੈਲ ਰਹੀਆਂ ਹਨਾ।
ਹੂੰ ਹੂੰ।
ਹਨਾ ਗੁਰਕੀਰਤ? ਤੇ ਸਾਡਾ ਗੁਰਕੀਰਤ ਦੁੱਧ ਪੀ ਰਿਹਾ ਵਿਚਾਰਾ, ਤੇ ਇਹਨੂੰ ਵੀ ਛੁੱਟੀਆਂ ਮਿਲ ਗਈਆਂ ਹੁਣ ਸਕੂਲ ਚੋਂ, ਛੁੱਟੀਆਂ ਮਿਲੀਆਂ ਹੋਈਆਂ ਨੇ ਇਹਨੂੰ ਵੀ। ਤੇ ਬਾਕੀ ਵੀ ਆਪਾਂ ਤਾਂ ਕਹਿੰਦੇ ਹਾਂ ਵਾਹਿਗੁਰੂ ਕਿਰਪਾ ਕਰੇ, ਸਾਰੇ ਪਾਸੇ ਸਲਾਮਤੀ ਰਹੇ, ਕਿਤੇ ਵੀ ਯੁੱਧ ਵਰਗੀ ਕੋਈ ਸਥਿਤੀ ਨਾ ਪੈਦਾ ਹੋਵੇ, ਪੂਰੀ ਦੁਨੀਆ 'ਚ ਹੀ ਨਾ ਕਿਤੇ ਵੀ ਪੈਦਾ ਹੋਵੇ ਇਹੋ ਜਿਹਾ ਤਣਾਅ ਤਾਂ ਹਨਾ। ਤੇ ਬਾਕੀ ਗੁਰਕੀਰਤ ਸਾਡਾ ਕੀ ਕਹਿਣਾ ਚਾਹੁੰਦਾ? ਗੁਰਕੀਰਤ ਕਹਿ, ਜਿਹੜੇ ਬੰਦੇ ਲਾਈਵ ਜੁੜੇ ਹੋਏ ਆ, ਕੀ ਕਹਿਣਾ ਚਾਹੁੰਦਾ ਇਹਨਾਂ ਨੂੰ?
ਮੈਂ ਕਹਿਣਾ ਚਾਹੁੰਦਾ ਕਿ
ਮੇਰੇ
ਬਚ ਕੇ ਰਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਤੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ।
ਹਾਂ,
ਅੱਛਾ,
ਫਿਰ ਇਹਨਾਂ ਨੂੰ ਵੀ ਆਪਦੇ ਵਾਂਗੂ ਨਾ ਜਦੋਂ ਮੇਰਾ ਬਰਥਡੇ ਆਊਗਾ, ਇਹਨਾਂ ਨੂੰ ਵੱਡੇ ਵੱਡੇ ਗਿਫਟ ਦਊਂਗਾ ਜਦੋਂ ਇਹਨਾਂ ਦਾ ਬਰਥਡੇ ਆਏਗਾ।
ਉਦੋਂ ਤੂੰ ਇਹਨਾਂ ਨੂੰ ਵੀ ਗਿਫਟ ਦੇਂਗਾ?
ਹਾਂ, ਜਦੋਂ ਮੇਰਾ ਆਏਗਾ ਤੇ ਇਹ ਮੈਨੂੰ ਗਿਫਟ ਦੇਣਗੇ, ਮੈਂ ਵੀ ਦਊਂਗਾ ਤੇ ਕੇਕ ਵੀ ਖਵਾਊਂਗਾ।
ਕੇਕ ਵੀ ਖਵਾਏਂ? ਕੇਕ ਕਿਹੜਾ ਖਵਾਏਂਗਾ?
ਯੂਨੀਕੌਰਨ ਵਾਲਾ।
ਯੂਨੀਕੌਰਨ ਵਾਲਾ?
ਹਾਂ, ਜਿਹਦੇ ਫੋਟੋਆਂ ਆਪਣੀਆਂ ਲੱਗੀਆਂ ਹੋਣਗੀਆਂ।
ਅੱਛਾ।
ਸਟਿਕ 'ਚ।
ਠੀਕ ਹੈ।
ਹਾਂ।
ਉਹ ਵਾਲਾ ਕੇਕ ਖਵਾਏਂਗਾ?
ਹਾਂ।
ਵੈਸੇ ਵੀਰੇ, ਜਿਵੇਂ ਅੱਜ ਮੈਂ ਸੁਣ ਰਿਹਾ ਸੀ ਯਾਰ ਵੀ ਬੜੇ ਚੈਨਲਾਂ 'ਤੇ ਦੱਸਿਆ ਹੋਇਆ ਸੀਗਾ ਵੀ ਜਿਹੜੀ ਅਸਲੀਅਤ ਹੈਗੀ ਆ, ਵੀ ਜਿਵੇਂ ਇਹ ਤਾਂ ਕਰ ਰਹੇ ਜੀ ਉਹ ਫਲਾਣੇ ਥਾਂ 'ਤੇ ਸੀਮਾ 'ਤੇ ਫੌਜ ਐਂਟਰ ਹੋ ਗਈ, ਉੱਧਰ ਆਈਂ ਹੋ ਗਿਆ, ਉੱਧਰ ਇਹ ਹੋ ਰਿਹਾ, ਉੱਧਰ ਉਹ ਹੋ ਰਿਹਾ। ਉੱਧਰੋਂ ਪਾਕਿਸਤਾਨੀ ਮੀਡੀਆ ਵੀ ਕੰਮ ਚੱਕੀ ਤੁਰਿਆ ਆਉਂਦਾ, ਉਹ ਵੀ ਇੰਨੀਆਂ ਕੁ ਝੂਠੀਆਂ ਅਫਵਾਹਾਂ, ਝੂਠੀਆਂ ਖਬਰਾਂ ਫੈਲਾ ਰਹੇ ਆ। ਇੱਧਰੋਂ ਆਪਣੀ ਇੰਡੀਆ ਦਾ ਵੀ ਨੈਸ਼ਨਲ ਮੀਡੀਆ ਜਿਹੜਾ ਹਿੰਦੀ ਵਾਲੇ ਖਾਸ ਕਰਕੇ ਜਿਹੜੇ ਚੈਨਲ ਹੈਗੇ ਆ ਨਾ, ਉਹ ਤਾਂ ਯਾਰ ਵੀ ਐਂ ਲੱਗਦਾ ਵੀ ਯੁੱਧ ਦੋ ਦੇਸ਼ਾਂ ਦੀਆਂ ਫੌਜਾਂ ਵਿੱਚ ਨਹੀਂ, ਜਿਵੇਂ ਉਹਨਾਂ ਵਿੱਚ ਲੱਗਿਆ ਪਿਆ ਹੋਵੇ। ਅਤੇ ਇਹੀ ਹਾਲ ਮੈਂ ਕਈ ਪਾਕਿਸਤਾਨ ਦੇ ਵੀ ਚੈਨਲ ਚਲਾ ਚਲਾ ਕੇ ਦੇਖਿਆ ਯੂਟਿਊਬ 'ਤੇ, ਅਤੇ ਉਹਨਾਂ 'ਤੇ ਵੀ ਇਹੀ ਹਾਲ ਆ। ਝੂਠੀਆਂ ਅਫਵਾਹਾਂ ਤੋਂ ਬਚੋ। ਠੀਕ ਆ, ਮਾਹੌਲ ਜ਼ਰੂਰ ਤਣਾਅਪੂਰਨ ਹੈਗਾ, ਹੈ ਨਾ। ਭਾਰਤ ਨੇ ਸੰਧੂਰ ਆਪਰੇਸ਼ਨ ਕੀਤਾ ਅਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਜਿਹੜਾ ਉਹ ਸਾਰੀ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਪੂਰੀ ਡਿਟੇਲ ਨਾਲ ਦੱਸਿਆ ਵੀ ਵੀ ਕਿਹਦੀ ਕੀ ਵਜ੍ਹਾ ਸੀ, ਕੀ ਐਕਸ਼ਨ ਲਿਆ ਗਿਆ ਜਾਂ ਉਹਦੀ ਜਵਾਬੀ ਕਾਰਵਾਈ ਪਾਕਿਸਤਾਨ ਵੱਲੋਂ ਕੀ ਕੀ ਕੀਤੀ ਗਈ ਆ, ਅਤੇ ਸਾਰੀ ਉਹ ਉਹਨਾਂ ਨੇ ਦੱਸੀ, ਸਿਰਫ ਉਹਦੇ 'ਤੇ ਵਿਸ਼ਵਾਸ ਕੀਤਾ ਜਾਵੇ। ਬਾਕੀ ਜਿਹੜਾ ਇਹ ਦੱਸਦੇ ਆ ਨਾ ਕਿ ਜੀ ਇਹ ਹੋ ਗਿਆ, ਕਰਾਚੀ ਤਬਾਹ ਕਰਤਾ, ਇਸਲਾਮਾਬਾਦ ਤਬਾਹ ਕਰਤਾ, ਲਾਹੌਰ ਤਬਾਹ ਕਰਤਾ, ਨਹੀਂ, ਭਾਰਤੀ ਆਰਮੀ ਕਿਤੇ ਵੀ ਇਹੋ ਜਿਹਾ ਉਹਨਾਂ ਨੇ ਕਿਹਾ ਨਹੀਂ ਵੀ ਕਿਤੇ ਵੀ ਕੋਈ ਸਿਵਲੀਅਨ ਨੂੰ ਨਾ ਤਾਂ ਕਿਤੇ ਨੁਕਸਾਨ ਪਹੁੰਚਾਇਆ ਅਤੇ ਨਾ ਹੀ ਕਿਤੇ ਵੀ ਉਹਨਾਂ ਨੇ, ਹੈ ਨਾ, ਵੀ ਪਹਿਲਾਂ ਸਿਰਫ ਟੈਰਰਿਸਟ ਜਿਹੜੀਆਂ ਪਲੇਸਿਸ ਸੀ ਉਹਨਾਂ 'ਤੇ ਹੀ ਜਿਹੜਾ ਹਮਲਾ ਕੀਤਾ ਗਿਆ ਸੀਗਾ। ਅਤੇ ਬਾਕੀ ਜਿਹੜਾ ਇਹ ਮੀਡੀਆ ਹੈਗਾ, ਇਹ ਤਾਂ ਯਾਰ ਉਹ ਆਰਟੀਫਿਸ਼ਲ ਏ ਆਈ ਰਾਹੀਂ ਵੀ ਵੀਡੀਓ ਜਨਰੇਟ ਕਰ ਕਰਕੇ ਚਲਾਈ ਤੁਰੇ ਆਉਂਦੇ ਆ। ਅਤੇ ਸੋ ਇਹੋ ਜਿਹੀਆਂ ਅਫਵਾਹਾਂ ਤੋਂ ਬਚੋ। ਹਾਂ, ਆਪੋ ਆਪਣਾ ਬਚਾਅ ਜ਼ਰੂਰ ਰੱਖੋ। ਜਿਹੜੀਆਂ ਜਿਹੜੀਆਂ ਸਰਕਾਰ ਦੀਆਂ ਗਾਈਡਲਾਈਨਸ ਆਉਂਦੀਆਂ, ਜਿਵੇਂ ਰਾਤ ਨੂੰ ਲਾਈਟ ਵਗੈਰਾ ਨਹੀਂ ਚਲਾਉਣੀ ਅਤੇ ਲਾਈਟਾਂ ਨਾ ਚਲਾਓ। ਤੁਸੀਂ ਵੀ ਆਪੋ ਆਪਣੇ ਘਰਾਂ ਦੀਆਂ ਲਾਈਟਾਂ ਬੰਦ ਰੱਖੋ ਰਾਤ ਦੇ ਸਮੇਂ। ਅਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਪੋਰਟ ਕਰੋ, ਨਵਾਂ ਚੈਨਲ ਆਪਣਾ। ਅਤੇ ਇਹ ਮੇਰਾ ਪੁੱਤ ਗੁਰਕੀਰਤ ਦੁੱਧ ਪੀ ਰਿਹਾ ਹੁਣ। ਅਤੇ ਵੀਰੇ, ਬਹੁਤ ਹੀ ਮਾੜਾ ਮਾਹੌਲ ਚੱਲ ਰਿਹਾ, ਮਾੜਾ।
ਇਸ ਮਾੜੇ ਮਾਹੌਲ ਦੇ ਵਿੱਚ ਸਾਨੂੰ ਸਭ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ। ਬਾਕੀ ਯਾਰ ਆਹ ਜਿਵੇਂ ਮੈਂ ਵੇਖਦਾ ਕਈ ਵਾਰੀ ਪੈਟਰੋਲ ਪੰਪਾਂ 'ਤੇ ਲਾਈਨਾਂ ਲੱਗੀਆਂ ਪਈਆਂ, ਲੋਕ ਰਾਸ਼ਨ ਖਰੀਦੀ ਜਾਂਦੇ ਆ।
ਹਾਂ, ਜਿਹਦੇ ਉੱਠ ਖੜਾ ਹੋਈ।
ਅਤੇ।
ਮੈਂ ਲਿਆਉਂਦੀ, ਮੈਂ ਤਾਂ ਨੂੰ ਪੁੱਛਿਆ ਭਾਂਡੇ ਤੂੰ ਚਾਹ।